ਕੱਲ੍ਹ ਵੀ ਅੱਜ ਵੀ ਇੱਥੇ ਕਿੰਨੀਆਂ ਖਬਰਾਂ ਦੇਖਣ ਨੂੰ ਮਿਲੀਆਂ ਕਿ ਸਰਕਾਰ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਨ ਨੇ ਉਹਨਾਂ ਨੂੰ ਬਾਲ ਦਿਵਸ ਦੇ ਤੌਰ ਤੇ, ਵੀਰ ਬਾਲ ਦਿਵਸ ਦੇ ਤੌਰ ਤੇ ਮਨਾ ਰਹੀ। ਕੱਲ੍ਹ ਵੀ ਮੈਂ ਵਿਚਾਰ ਕੀਤੀ ਕਿ ਕੋਈ ਵੀ ਮਨੁੱਖ ਹੈ, ਉਸ ਮਨੁੱਖ ਨੂੰ ਨਾਪਣ ਦਾ ਜੋ ਮਾਪਦੰਡ ਹੈ ਉਹ ਇੱਕ ਨਹੀਂ ਹੈ। ਆਮ ਤੌਰ ਦੇ ਉੱਤੇ ਤੁਸੀਂ ਕਿਸੇ ਮਨੁੱਖ ਨੂੰ ਮਾਪਣਾ ਹੋਏ, ਉਹਦੀ ਹੈਸੀਅਤ ਤੈਅ ਕਰਨੀ ਹੋਏ, ਉਹ ਬਹੁਤੀ ਵਾਰੀ ਆਪਾਂ ਉਮਰ ਕਰਕੇ ਕਰਦੇ ਹਾਂ। ਉਹ ਛੋਟੀ ਉਮਰ ਦੇ ਵਿੱਚ ਹੁੰਦਾ, ਉਹਨੂੰ ਆਪਾਂ ਬੱਚਾ ਕਹਿੰਦੇ ਹਾਂ, ਬਾਲ ਕਹਿੰਦੇ ਹਾਂ। ਉਹਦੀ ਉਮਰ ਥੋੜ੍ਹੀ ਪੱਕ ਜਾਂਦੀ, ਉਹਨੂੰ ਆਪਾਂ ਜਵਾਨ, ਨੌਜਵਾਨ ਕਹਿੰਦੇ ਹਾਂ। ਉਹਦੀ ਉਮਰ ਹੋਰ ਪੱਕ ਜਾਂਦੀ, ਉਹਨੂੰ ਆਪਾਂ ਬਜ਼ੁਰਗ, ਬੁੱਢਾ ਕਹਿੰਦੇ ਹਾਂ। ਅਤੇ ਆਪਾਂ ਇਹ ਸਮਝਦੇ ਹਾਂ ਕਿ ਜਿਸ ਪ੍ਰਕਾਰ ਉਹਦੀ ਉਮਰ ਵਧੀ ਜਾਂਦੀ, ਉਸ ਪ੍ਰਕਾਰ ਉਹਦੀ ਮੱਤ ਹੈ ਜਿਹੜੀ ਉਹ ਵੀ ਵਧੀ ਜਾਂਦੀ। ਆਮ ਤੌਰ 'ਤੇ ਇਹ ਖਿਆਲ ਹੁੰਦਾ। ਤਾਂ ਆਪਾਂ ਨੂੰ ਇਹ ਲੱਗਦਾ ਕਿ ਜਿਹੜਾ ਬਜ਼ੁਰਗ ਹੈ ਉਹਦੀ ਮੱਤ ਸ਼ਾਇਦ ਜ਼ਿਆਦਾ ਹੁੰਦੀ ਹੈ, ਜਿਹੜਾ ਬੱਚਾ ਉਹਦੀ ਸ਼ਾਇਦ ਮੱਤ ਘੱਟ ਹੁੰਦੀ ਹੈ। ਇਸ ਤਰ੍ਹਾਂ ਆਪਾਂ ਮੱਤ ਦੇ ਹਿਸਾਬ ਦੇ ਨਾਲ ਵੀ ਸੋਚਦੇ ਹਾਂ, ਜਾਂ ਮੱਤ ਦੇ ਹਿਸਾਬ ਦੇ ਨਾਲ ਆਪਾਂ ਇੱਕ ਵੱਖਰੀ ਤਰ੍ਹਾਂ ਵੀ ਕਲਾਸੀਫਿਕੇਸ਼ਨ ਕਰ ਲੈਂਦੇ ਹਾਂ ਕਿ ਜਿਹੜਾ ਉੱਚੀ ਮੱਤ ਵਾਲਾ ਉਹ ਉਸਤਾਦ ਹੈ ਅਤੇ ਜਿਹੜਾ ਘੱਟ ਮੱਤ ਵਾਲਾ ਉਹ ਉਹਦਾ ਚੇਲਾ ਹੈ। ਇਹ ਵੀ ਇੱਕ ਕਲਾਸੀਫਿਕੇਸ਼ਨ ਹੈਗੀ। ਪਰ ਗੁਰੂ ਘਰ ਦੇ ਵਿੱਚ ਜਿਹੜਾ ਕੋਈ ਮਨੁੱਖ ਹੈ ਉਹਨੂੰ ਨਾਪਣ ਦਾ ਤਰੀਕਾ ਉਹਦੀ ਸਰੀਰਕ ਉਮਰ ਜਾਂ ਸਰੀਰਕ ਅਵਸਥਾ ਜਾਂ ਬੌਧਿਕ ਸਮਰੱਥਾ ਨਹੀਂ ਹੈ। ਗੁਰੂ ਘਰ ਦੇ ਵਿੱਚ ਮਨੁੱਖ ਉਹਦੀ ਸੁਰਤ ਦੀ ਅਵਸਥਾ ਕਰਕੇ ਨਾਪਿਆ ਜਾਂਦਾ ਵੀ ਉਹ ਕਿਹੜੇ ਖੰਡ 'ਚ ਹੈ। ਆਪਾਂ ਖੰਡਾਂ ਦਾ ਜ਼ਿਕਰ ਕਰਦੇ ਨਾ ਜਪ ਨਿਸ਼ਾਨ ਬਾਣੀ 'ਚ ਪੰਜ ਖੰਡਾਂ ਦੇ, ਕਿ ਜਿਹੜਾ ਸੱਚਖੰਡ ਦੇ ਵਿੱਚ ਹੈ, ਜਿਹੜਾ ਸੁਰਤ ਕਰਕੇ ਸਹਿਜ ਦੇ ਵਿੱਚ ਆ ਗਿਆ, ਜਿਹੜਾ ਸੁਰਤ ਸੁਰਤ ਕਰਕੇ ਪੁਖਤਾ ਹੋ ਗਿਆ, ਪੱਕਾ ਹੋ ਗਿਆ, ਉਸ ਨੂੰ ਅਸੀਂ ਗੁਰਮੁਖ ਕਹਿੰਦੇ ਹਾਂ, ਉਸ ਨੂੰ ਅਸੀਂ ਸੰਤ ਵੀ ਕਹਿੰਦੇ ਹਾਂ, ਸਾਧੂ ਵੀ ਕਹਿੰਦੇ ਹਾਂ, ਬ੍ਰਹਮ ਗਿਆਨੀ ਵੀ ਕਹਿੰਦੇ ਹਾਂ ਅਤੇ ਉਸ ਨੂੰ ਬਾਬਾ ਵੀ ਕਹਿੰਦੇ ਹਾਂ। ਭਾਈ ਗੁਰਦਾਸ ਜੀ ਗੁਰੂ ਨਾਨਕ ਪਾਤਸ਼ਾਹ ਨੂੰ ਬਾਬਾ ਕਹਿ ਕੇ ਸੰਬੋਧਿਤ ਕਰਦੇ ਆ, ਜਾਂ ਸਭ ਤੋਂ ਪਹਿਲੇ ਗੁਰੂ ਘਰ ਦੇ ਜੋ ਵਜ਼ੀਰ ਹੋਏ ਉਹਨਾਂ ਨੂੰ ਆਪਾਂ ਬਾਬਾ ਬੁੱਢਾ ਜੀ ਕਹਿੰਦੇ ਹਾਂ। ਤਾਂ ਗੁਰੂ ਘਰ ਦੇ ਵਿੱਚ ਬਾਬਾ ਸਰੀਰਕ ਅਵਸਥਾ ਕਰਕੇ ਜੋ ਵੱਧ ਉਮਰ ਦਾ ਹੋਏ ਉਹਨੂੰ ਨਹੀਂ ਕਹਿੰਦੇ ਹੈ, ਜਾਂ ਮੱਤ ਕਰਕੇ ਉਹ ਵੱਡਾ ਹੋਏ ਉਹਨੂੰ ਨਹੀਂ ਕਹਿੰਦੇ ਹੈ। ਜਿਹੜਾ ਸੁਰਤ ਕਰਕੇ ਦ੍ਰਿੜ ਹੋ ਗਿਆ, ਪੱਕ ਗਿਆ, ਉਹਨੂੰ ਕਹਿੰਦੇ। ਕਿਉਂਕਿ ਇਤਿਹਾਸ ਦੇ ਵਿੱਚ ਬੜੇ ਜ਼ਿਕਰ ਆਉਂਦੇ ਨੇ ਕਿ ਬਹੁਤ ਬਲਸ਼ਾਲੀ ਬੰਦੇ ਸੀਗੇ, ਜਦੋਂ ਪਰਖ ਪਈ ਉਹ ਪੂਰੇ ਨਹੀਂ ਨਿਕਲੇ, ਅਧੂਰੇ ਨਿਕਲੇ। ਜਾਂ ਭਾਈ ਡੱਲੇ ਦੀ ਆਪਾਂ ਸੁਣਦੇ ਹਾਂ ਸਾਖੀ ਕਿ ਜਦੋਂ ਨਿਸ਼ਾਨਾ ਲਾਣਾ ਸੀਗਾ ਉਹਦੇ ਸੂਰਬੀਰਾਂ 'ਚ ਕੋਈ ਵੀ ਨਾ ਅੱਗੇ ਆਇਆ, ਸਰੀਰਕ ਕਰਕੇ ਤਾਂ ਬਹੁਤ ਤਕੜੇ ਸੀਗੇ। ਮਤ ਕਰਕੇ ਵੀ ਆਪਾਂ ਜਾਣਦੇ ਹਾਂ ਕਿ ਬਹੁਤ ਸਾਰੇ ਵਿਦਵਾਨ ਨੇ, ਜਦੋਂ ਪਰਖ ਪੈਂਦੀ ਆ ਉਸ ਵਕਤ ਉਹ ਅਧੂਰੇ ਹੀ ਸਾਬਤ ਹੁੰਦੇ ਆ। ਤਾਂ ਪਰਖ ਦੇ ਸਮੇਂ ਉਹੀ ਪੂਰਾ ਸਾਬਤ ਹੁੰਦਾ ਜਿਹੜਾ ਸੁਰਤ ਕਰਕੇ ਦ੍ਰਿੜ ਹੋ ਗਿਆ। ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਚਾਹੇ ਉਹ ਸਰੀਰਕ ਅਵਸਥਾ ਕਰਕੇ ਸੱਤ ਨੌ ਸਾਲ ਦੇ ਸੀਗੇ, ਬਟ ਸੁਰਤ ਕਰਕੇ ਉਹ ਪੂਰੇ ਦ੍ਰਿੜ ਸੀਗੇ। ਇਸ ਕਰਕੇ ਅਸੀਂ ਉਹਨਾਂ ਨੂੰ ਬਾਬਾ ਕਹਿੰਦੇ ਹਾਂ। ਸਿੱਖਾਂ ਦਾ ਕੋਈ ਬੱਚਾ ਵੀ, ਉਹਨੂੰ ਵੀ ਸਾਹਿਬਜ਼ਾਦਿਆਂ ਦਾ ਨਾਂ ਪੁੱਛੋ, ਉਹ ਸੁਤੇ ਸਿੱਧੀ ਬਾਬਾ ਫਤਿਹ ਸਿੰਘ ਕਹੂ।
ਇੰਨਾ ਸਾਡੇ ਅਚੇਤ ਮਨ ਦੇ ਵਿੱਚ ਇਹ ਗ੍ਰਹਿਣ ਕਰ ਗਿਆ ਹੋਇਆ। ਪਰ ਸਰਕਾਰ ਕਿਉਂਕਿ ਦੁਨੀਆ ਦੇ ਨਜ਼ਰੀਏ ਤੋਂ ਦੇਖਦੀ ਆ, ਤੇ ਜਿਹੜਾ ਦੁਨੀਆਦਾਰਾਂ ਦਾ ਨਜ਼ਰਾ ਨਜ਼ਰੀਆ ਉਹ ਉਹਨਾਂ ਨੂੰ ਸਰੀਰਕ ਅਵਸਥਾ ਕਰਕੇ ਬਾਲ ਹੀ ਸਮਝਦਾ ਸ਼ਾਇਦ। ਪਰ ਸਿੱਖ ਤਾਂ ਬਾਬਾ ਹੀ ਸਮਝਦੇ ਕਿ ਬਾਲ ਵੀ ਸਮਝਦਾ ਕੋਈ? ਕੋਈ ਬਾਲ ਵੀ ਸਮਝਦਾ? ਬਾਬਾ ਹੀ ਸਮਝਦੇ। ਪਰ ਤੁਹਾਡੇ ਇਸ ਐਕਸਪ੍ਰੈਸ਼ਨ ਦਾ ਪ੍ਰਗਟਾਵਾ ਹੈ ਨਹੀਂ ਕਿਤੇ ਵੀ ਸਿੱਖ ਕਿਆ ਸਮਝਦੇ। ਸੋ ਮੈਂ ਇਹ ਬੇਨਤੀ ਕਰੂੰਗਾ ਤੁਹਾਨੂੰ ਵੀ ਕਿ ਤੁਸੀਂ ਜਿਹੜੇ ਡਿਸੀਜਨ ਸੰਗਤ ਨੇ ਕਿਸੇ ਇਲਾਕੇ ਦੀ ਨੇ ਸਾਂਝੇ ਲੈਣੇ ਹੋਣ, ਤਾਂ ਆਪਣੇ ਪ੍ਰੋਸੈਸ ਤੁਸੀਂ ਥੱਲੇ ਤੋਂ ਇਵੋਲਵ ਕਰਨੇ ਸ਼ੁਰੂ ਕਰੋ, ਆਪਣੇ ਤੋਂ ਉੱਤੇ ਨਾ ਦੇਖੋ। ਤਖਤਾਂ ਤੋਂ ਤਾਂ ਉਹ ਇਵੋਲਵ ਇਸ ਕਰਕੇ ਨਹੀਂ ਹੁੰਦੇ ਕਿ ਉੱਥੇ ਬਹੁਤ ਜ਼ਿਆਦਾ ਪੋਲੀਟੀਕਲ ਜਕੜ ਹੈ, ਉਹ ਹੋਣ ਨਹੀਂ ਦਿੰਦੇ ਤਖਤਾਂ ਵਾਲੇ, ਰਾਜ ਵਾਲੇ। ਤੁਹਾਡੇ ਤੇ ਤਾਂ ਕਿਸੇ ਦਾ ਪ੍ਰੈਸ਼ਰ ਨਹੀਂ ਹੈ। ਤੁਸੀਂ ਸੰਗਤੀ ਰੂਪ ਦੇ ਵਿੱਚ ਇਹੀ ਮੈਂ ਕਹਿੰਦਾ ਕਿ ਗੁਰਮਤਾ ਪਾਸ ਕਰੋ ਕਿ ਤੁਹਾਡੇ ਲਈ ਹੀ ਸਾਹਿਬਜ਼ਾਦੇ ਬਾਬੇ ਨੇ ਕਿ ਬਾਲ ਨੇ, ਇਹ ਤੁਹਾਡਾ ਕਰਨਾ ਬਣਦਾ।